ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਖਬਰ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੋਂ ਆ ਰਹੀ ਆ, ਜਿੱਥੇ ਕਿ ਸਭ ਨੂੰ ਪਤਾ ਹੈਗਾ ਕਿ ਰੱਖੜ ਪੁੰਨਿਆ ਵਾਲੇ ਦਿਨ ਇੱਕ ਵੱਡਾ ਜਿਹੜਾ ਉੱਥੇ ਜੋੜ ਮੇਲਾ ਲੱਗਦਾ ਗਾ। ਉਸ ਨੂੰ ਲੈ ਕੇ ਜਿਹੜੀਆਂ ਕੱਲ੍ਹ ਕਾਨਫਰੰਸਾਂ ਵੀ ਕੀਤੀਆਂ ਗਈਆਂ ਨੇ। ਵੱਖ-ਵੱਖ ਦੁਨੀਆ ਦੇ ਕੋਨੇ-ਕੋਨੇ ਵਿੱਚੋਂ ਰੱਖੜ ਪੁੰਨਿਆ ਦੇ ਜਿਹੜੇ ਮੇਲੇ ਤੇ ਨੇ, ਉਹ ਦੁਨੀਆ ਭਰ ਦੇ ਲੋਕ ਜਿਹੜੇ ਉੱਥੇ ਆਉਂਦੇ ਨੇ। ਅਤੇ ਦੂਜੇ ਦਿਨ, ਜਾਣੀ ਕਿ ਅੱਜ ਦਾ ਦਿਨ 20 ਅਗਸਤ ਨੂੰ ਜਿਹੜਾ ਨਿਹੰਗ ਸਿੰਘਾਂ ਵੱਲੋਂ ਜਿਹੜਾ ਹੋਲਾ ਮਹੱਲਾ ਖੇਡਿਆ ਜਾਂਦਾ ਗਾ। ਪਰ ਅੱਜ ਦੁਖਦਾਈ ਘਟਨਾ ਵਾਪਰ ਗਈ ਤੇ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਬਾਬਾ ਮੇਜਰ ਸਿੰਘ ਸੋਢੀ ਨਿਹੰਗ ਤਰਨਾ ਦਲ ਦਾ ਜਿਹੜਾ ਮੁਖੀ ਨੇ ਜੋ, ਉਹਨਾਂ ਉੱਤੇ ਕਿਸੇ ਨੇ ਫਾਇਰਿੰਗ ਕਰ ਦਿੱਤੀ। ਪਰ ਜਿਹੜੀ ਉਹ ਫਾਇਰਿੰਗ ਦੀ ਗੋਲੀ ਆ, ਕਹਿੰਦੇ ਬਾਬਾ ਮੇਜਰ ਸਿੰਘ ਸੋਢੀ ਦੀ ਜਿਹੜੀ ਬੱਖੀ ਨੂੰ ਚੀਰਦੀ ਹੋਈ ਲੰਘ ਗਈ ਤੇ ਅਗਲੇ ਸਿੰਘ ਦੇ ਜਾ ਲੱਗੀ ਤੇ ਉਸ ਨਿਹੰਗ ਸਿੰਘ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ ਦੱਸੀ ਜਾ ਰਹੀ ਆ। ਇਹ ਗੱਲ ਬਾਬਾ ਮੇਜਰ ਸਿੰਘ ਸੋਢੀ ਵੱਲੋਂ ਜਿਹੜਾ ਇੱਕ ਬਿਆਨ ਦਿੱਤਾ ਜਾ ਰਿਹਾ ਹੈਗਾ ਮੀਡੀਆ ਤੇ। ਬਾਬਾ ਮੇਜਰ ਸਿੰਘ ਸੋਢੀ ਨੇ ਦੱਸਿਆ ਗਾ ਕਿ ਉਹ ਜਿਹੜਾ ਹੋਲਾ ਮਹੱਲਾ ਖੇਡ ਕੇ ਆਏ ਸੀ, ਖੇਡ ਰਹੇ ਸੀ, ਉਸ ਤੋਂ ਬਾਅਦ ਕਚਹਿਰੀਆਂ ਦੇ ਕੋਲੇ ਇਕੱਠ ਹੁੰਦਾ ਗਾ। ਕੁਝ ਬੰਦੇ ਆਉਂਦੇ ਨੇ ਘੋੜਿਆਂ ਦੇ ਵਿੱਚ ਉੱਤੇ ਚੜ੍ਹ ਕੇ ਸਵਾਰ ਹੋ ਕੇ ਤੇ ਜਿਨ੍ਹਾਂ ਦੇ ਕੁੜਤੇ ਪਜਾਮੇ ਪਾਏ ਹੁੰਦੇ ਨੇ ਤੇ ਉਹ ਜਿਹੜਾ ਹੈਗਾ ਗਾ ਸਿੰਘਾਂ ਦੇ ਨਾਲ ਤੂੰ ਤੂੰ ਮੈਂ ਮੈਂ ਜਿਹੜੇ ਹੁੰਦੀ ਆ, ਉਹ ਝਗੜਨ ਲੱਗ ਜਾਂਦੇ ਨੇ। ਪਰ ਇਸ ਦਿਨ ਨੂੰ ਇੱਕ ਜਿਹੜਾ ਉੱਥੇ ਸਿੰਘ ਹੋਰ ਆਉਂਦਾ ਗਾ ਤੇ ਉਸਨੇ ਆਖਿਆ, ਕਹਿੰਦੇ ਉੱਚੀ ਦੇਣੇ ਆਵਾਜ਼ ਮਾਰੀ, "ਕੀ ਦੇਖਦੇ ਹੋ?" ਤੇ ਐਨੇ ਦੇ ਵਿੱਚ ਕਹਿੰਦੇ ਉੱਥੇ ਫਾਇਰਿੰਗ ਹੋ ਗਈ ਤੇ ਬਾਬਾ ਮੇਜਰ ਸਿੰਘ ਸੋਢੀ ਨੇ ਦੱਸਿਆ ਕਿ ਫਾਇਰਿੰਗ ਉਹਨਾਂ ਦੀ ਜਿਹੜੀ ਬਿਲਕੁਲ ਬੱਖੀ ਦੇ ਕੋਲ ਦੀ ਲੰਘ ਗਈ ਤੇ ਅਗਲੇ ਸਿੰਘ ਨਿਹੰਗ ਸਿੰਘ ਦੇ ਜਿਹੜੀ ਜਾ ਲੱਗੀ, ਜਿਹਦੀ ਮੌਕੇ ਤੇ ਹੀ ਮੌਤ ਹੋ ਗਈ ਦੱਸੀ ਜਾ ਰਹੀ ਆ। ਇਹ ਪੰਜਾਬ ਦੇ ਵਿੱਚ ਬਹੁਤ ਜ਼ਿਆਦੀਆਂ ਜਿਹੜੀਆਂ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਜਿਹੜੀ ਕਿ ਗੋਲੀਬਾਰੀ ਨੂੰ ਲੈ ਕੇ ਜਿਹੜਾ ਕਾਫੀ ਜਿਹੜਾ ਥਾਂ ਥਾਂ ਤੇ ਜਿਹੜੀਆਂ ਗੋਲੀਆਂ ਚੱਲ ਰਹੀਆਂ ਨੇ। ਕਦੇ ਅਸੀਂ ਦੇਖਦੇ ਹਾਂ ਉੱਥੇ ਕਤਲ ਹੋ ਗਿਆ, ਕਦੇ ਅਸੀਂ ਦੇਖਦੇ ਹਾਂ ਉੱਥੇ ਕਤਲ ਹੋ ਗਿਆ। ਪੰਜਾਬ ਦੇ ਵਿੱਚ ਸਰੇਆਮ ਜਿਹੜਾ ਇਹ ਗੁੰਡਾਗਰਦੀ ਦਾ ਇੱਕ ਨੰਗਾ ਨਾਚ ਨੱਚਿਆ ਜਾ ਰਿਹਾ ਹੈਗਾ। ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ ਕਿ ਯੂਪੀ ਬਿਹਾਰ ਵਰਗੇ ਹਾਲਾਤ ਹੁੰਦੇ ਜਾਂਦੇ ਨੇ। ਪੰਜਾਬ ਸਰਕਾਰ ਪਤਾ ਨਹੀਂ ਕਿੱਥੇ ਸੁੱਤੀ ਪਈ ਆ, ਗੌਰ ਕਿਉਂ ਨਹੀਂ ਕਰ ਰਹੀ ਇਹਨਾਂ ਤੇ। ਪੰਜਾਬ ਸਰਕਾਰ ਜਿੱਥੇ ਭਗਵੰਤ ਮਾਨ ਮੁੱਖ ਮੰਤਰੀ ਵੀ ਆਇਆ ਉੱਥੇ, ਉਸ ਟਾਈਮ ਤਾਂ ਐਡੀ ਵੱਡੀ ਸੁਰੱਖਿਆ ਹੁੰਦੀ ਆ, ਪਰ ਬਾਅਦ ਦੇ ਵਿੱਚ ਜਦੋਂ ਨਿਹੰਗ ਸਿੰਘ ਹੋਲਾ ਮਹੱਲਾ ਕੱਢਦੇ ਆ, ਉਦੋਂ ਸੁਰੱਖਿਆ ਜਿਹੜੀ ਆ ਬਹੁਤ ਘੱਟ ਕੀਤੀ ਜਾਂਦੀ ਆ। ਪਰ ਜਿਹੜਾ ਇਹ ਅੱਜ ਮੰਦਭਾਗਾ ਘਟਨਾ ਵਾਪਰੀ ਆ, ਬਹੁਤ ਹੀ ਦੁਖਦਾਈ ਤੇ ਨਿੰਦਣਯੋਗ ਘਟਨਾ ਗੀ।
ਕਿਉਂਕਿ ਅਸੀਂ ਪਹਿਲਾਂ ਵੀ ਕਹਿੰਦੇ ਹੁੰਦੇ ਹਾਂ ਕਿ ਜਿਸ ਦੇ ਵੀ ਆਪਣੇ ਮਤਭੇਦ ਹੋਣ, ਵਿਚਾਰਕ ਹੋਣ ਜਾਂ ਕੋਈ ਰੰਜਿਸ਼ਬਾਜ਼ੀ ਹੋਵੇ, ਉਹਨੂੰ ਬੈਠ ਵਿਚਾਰ ਕੇ ਜਿਹੜਾ ਵਿਚਾਰ ਕੀਤੀ ਜਾਵੇ। ਇਹ ਗੋਲੀ ਦਾ ਹੱਲ ਜਿਹੜਾ ਕੋਈ ਗੋਲੀ ਨਹੀਂ ਹੋਣਾ ਚਾਹੀਦਾ, ਕਿਉਂਕਿ ਕਿਉਂ ਮਾਵਾਂ ਦੇ ਪੁੱਤਰ ਤੁਸੀਂ ਜਿਹੜਾ ਮਾਰ ਰਹੇ ਹੋ, ਕਿਉਂ ਖੂਨਾਂ ਦੇ ਪਿਆਸੇ ਹੋ ਰਹੇ ਹੋ? ਭਾਈ ਭਾਈ ਦਾ ਹੋ ਰਿਹਾ ਹੈਗਾ, ਕਿਆ ਤੁਸੀਂ ਦੋਸਤ ਆ ਜਿਹੜੇ ਦੋਸਤ ਦੇ ਹੋ ਰਹੇ ਹੋ? ਇਸ ਕਰਕੇ ਜਿਹੜਾ ਬਹੁਤ ਜਿਹੜਾ ਮਨ ਨੂੰ ਠੇਸ ਪਹੁੰਚਦੀ ਆ, ਜਿਹੜੀਆਂ ਇਹੋ ਜਿਹੀਆਂ ਅਸੀਂ ਦੁਖਦਾਈ ਘਟਨਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਵਾਪਰ ਰਹੀਆਂ ਨੇ, ਲਗਾਤਾਰ ਵਾਪਰ ਰਹੀਆਂ ਨੇ। ਡੇਲੀ ਜਿਹੜੀ ਰੋਜ਼ਾਨਾ ਆਪਾਂ ਕਹਿ ਲਈਏ ਕਿ ਜਿਹੜੀਆਂ ਕਤਲ ਦੀਆਂ ਜਿਹੜੀਆਂ ਖਬਰਾਂ ਨੇ, ਸੁਣ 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 ਕੇ ਅੱਕ ਗਏ ਹਾਂ। ਇਹ ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਜਿਹੜਾ ਆਪਾਂ ਕਹਿ ਲਈਏ ਕਿ ਇਸ ਪੰਜਾਬ ਨੂੰ ਕਿਸ ਨੇ ਨਜ਼ਰ ਲਾ ਦਿੱਤੀ? ਜਿਹੜਾ ਇਹ ਪੰਜਾਬ ਜਿੱਥੇ ਅਸੀਂ ਸੰਦੇਸ਼ ਦਿੰਦੇ ਹਾਂ, ਜਿੱਥੇ ਸਾਨੂੰ ਗੁਰੂਆਂ ਦਾ ਸੰਦੇਸ਼ ਆ, ਜਿੱਥੇ ਸਾਨੂੰ ਨਿਮਰਤਾ, ਹਲੀਮੀ, ਦਇਆ, ਧਰਮ ਸਾਨੂੰ ਗੁਰੂਆਂ ਨੇ ਸਾਡਿਆਂ ਨੇ ਬਹੁਤ ਕੁਛ ਬਖਸ਼ਿਆ, ਤੇ ਅਸੀਂ ਪਰ ਉਹਨਾਂ ਦੀ ਜਿਹੜੀ ਸਾਰਾ ਕੁਝ ਭੁੱਲ ਕੇ ਇੱਕ ਹੰਕਾਰ ਦੀ ਬੇੜੀ ਦੇ ਵਿੱਚ ਚੜ੍ਹ ਰਹੇ ਹਾਂ। ਅਸੀਂ ਆਪਣੇ ਹੰਕਾਰ ਨੂੰ ਲੈ ਕੇ ਇੱਕ ਦੂਜੇ ਦਾ ਜਿਹੜਾ ਕਤਲ ਕਰ ਦਿੰਦੇ ਹਾਂ। ਅਸੀਂ ਸੋਚਦੇ ਨਹੀਂ ਵੀ ਕਿ ਮਿੰਟਾਂ ਦੇ ਵਿੱਚ, ਗੁਰੂਆਂ ਨੇ ਕਿਹਾ ਸੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਚੀਜ਼ਾਂ ਤੋਂ ਪਰੇ ਰਹਿਣਾ। ਪਰ ਅੱਜ ਦਾ ਜ਼ਮਾਨਾ ਜਿਹੜਾ ਇਹਨਾਂ ਪੰਜਾਂ ਵਿਕਾਰਾਂ ਦੇ ਵਿੱਚ ਜਿਹੜਾ ਡੁੱਬ ਰਿਹਾ ਗਾ। ਇਸ ਕਰਕੇ ਸਾਡਾ ਜਿਹੜਾ ਭਾਰਤ ਆ, ਇਹਦੇ ਵਿੱਚ, ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਜਿਹੜਾ ਸਾਡੇ ਲੜਕੀਆਂ ਦੇ ਨਾਲ ਰੇਪ ਹੋ ਰਹੇ ਨੇ ਤੇ ਜਿਹੜਾ ਨੌਜਵਾਨਾਂ ਦੀ ਨਿੱਤ ਜਿਹੜੀ ਬਲੀ ਦਿੱਤੀ ਜਾ ਰਹੀ ਆ, ਤੇ ਬਹੁਤ ਜਿਹੜਾ ਇੱਕ ਆਪਾਂ ਇਹ ਕਹਿ ਦਈਏ ਕਿ ਇਸ ਵੇਲੇ ਪੰਜਾਬ ਜਾਂ ਭਾਰਤ ਕਹਿ ਦਈਏ, ਜਿਹੜਾ ਬਹੁਤ ਜ਼ਿਆਦਾ ਇੱਕ ਕਤਲੋ ਗਾਰਤ ਵਾਲਾ ਮਾਹੌਲ ਇੱਥੇ ਬਣ ਚੁੱਕਿਆ ਗਾ। ਪਤਾ ਨਹੀਂ ਕਿਉਂ ਲੋਕ ਇੱਕ ਦੂਜੇ ਦੇ ਖੂਨ ਦੇ ਪਿਆਸੇ ਬਣ ਚੁੱਕੇ ਨੇ। ਕੋਈ ਵੀ ਘਟਨਾ ਹੁੰਦੀ ਆ, ਬਹੁਤ ਮੰਦਭਾਗੀ ਜਿਹੜੀ ਘਟਨਾ ਗੀ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੋਂ ਜਿਹੜੀ ਆ ਰਹੀ ਆ ਕਿ ਇੱਕ ਨਿਹੰਗ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਦੱਸੀ ਜਾ ਰਹੀ ਆ। ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋ ਸਕਦਾ ਕਿ ਜਿਹੜੇ ਇਹੋ ਜਿਹੇ ਲੋਕ ਨੇ, ਹੰਕਾਰੀ ਲੋਕ ਨੇ, ਜਿਹੜੇ ਕਿ ਮਿੰਟ ਲਾਉਂਦੇ ਆ ਗੋਲੀ ਮਾਰਨ ਲੱਗੇ ਆ, ਪਰ ਦੁੱਖ ਨਹੀਂ ਕਿਸੇ ਦਾ ਮੰਨਦੇ, ਦਇਆ ਨਹੀਂ ਧਰਮ ਦੇ ਵਿੱਚ, ਦਇਆ ਨਹੀਂ ਮਨ ਦੇ ਵਿੱਚ ਆਉਂਦੀ। ਜੇ ਅਸੀਂ ਕਹਿੰਦੇ ਹੁੰਦੇ ਆ ਕਿ ਆਮ ਕਹਾਵਤ ਆ ਪਿੰਡਾਂ ਦੇ ਵਿੱਚ, ਕਹਿੰਦੇ ਜੇ ਆਪਾਂ ਕੁੱਤੇ ਦੇ ਵੀ ਸੋਟੀ ਜਾਂ ਡੰਡਾ ਮਾਰਦੇ ਹਾਂ ਕਿਸੇ ਪਸ਼ੂ ਪੰਛੀ ਦੇ, ਸਾਨੂੰ ਉਹਦਾ ਵੀ ਦੁੱਖ ਆਉਣਾ ਚਾਹੀਦਾ। ਪਰ ਅਸੀਂ ਤਾਂ ਬੰਦੇ ਬੰਦਿਆਂ ਦੀ ਵੈਰੀ ਬਣ ਚੁੱਕੇ ਹਾਂ।
ਇਸ ਕਰਕੇ ਜਿਹੜਾ ਇਹ ਪੰਜਾਬ ਦੇ ਵਿੱਚ ਹੋ ਰਿਹਾ, ਖਾਸ ਕਰਕੇ ਇਹ ਬਹੁਤ ਨਿਰਾਸ਼ਾਜਨਕ ਆ, ਬਹੁਤ ਹੀ ਮਾੜੀ ਜਿਹੜੀ ਗੱਲ ਆ, ਬਹੁਤ ਜਿਹੜਾ ਮਾੜੀ ਭਾਵਨਾ ਨੂੰ ਲੈ ਕੇ ਲੋਕ ਜਿਹੜੇ ਨੇ ਇੱਕ ਦੂਜੇ ਤੇ ਵਾਰ ਕਰ ਰਹੇ ਨੇ। ਧੰਨਵਾਦ, ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।